ਇਸ ਵੇਲੇ ਬਠਿੰਡਾ ਖੇਤਰ ਵਿੱਚ ਗਰਮੀ ਦਾ कहर ਲਗਾਤਾਰ ਚੱਲ ਰਿਹਾ ਹੈ। ਰੋਜ਼ਾਨਾ ਤਾਪਮਾਨ 40 ਡਿਗਰੀ ਦੇ ਆਸ-ਪਾਸ ਰਹੇ ਹੈ ਜੋ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ। ਹੱਡ ਸਾੜਨੀ ਗਰਮੀ ਚਾਂਲੇਵਾ ਸਾਬਿਤ ਹੋ ਸਕਦੀ ਹੈ। ਜੇਕਰ ਅਜਿਹੇ ਮੌਸਮ 'ਚ ਤੁਸੀਂ ਆਪਣੇ ਆਪ ਪ੍ਰਤੀ ਲਾਭਰਵਾਹੀ ਵਰਤੋਗੇ। ਇਸ ਵੇਲੇ ਮੌਸਮ ਵਿਭਾਗ ਵੀ ਲੋਕਾਂ ਨੂੰ ਖਾਸ ਤੌਰ ਤੇ ਗਰਮੀ ਤੋਂ ਬਚਣ ਦੇ ਲਈ ਅਲਰਟ ਕਰ ਰਿਹਾ ਹੈ। ਇਹ ਗਰਮੀ ਜਿੱਥੇ ਹੀਟ ਸਟ੍ਰੋਕ ਦੇ ਨਾਲ ਕਿਸੇ ਦੀ ਸਿਹਤ ਲਈ ਵੀ ਗੰਭੀਰ ਸਥਿਤੀ ਪੈਦਾ ਕਰ ਸਕਦੀ ਹੈ। ਇਸ ਦੇ ਨਾਲ ਹੀ ਚਮੜੀ ਤੇ ਵੀ ਸੂਰਜ ਦੀ ਕਿਰਣੇ ਧੁੱਪ ਤੇ ਗਰਮੀ ਦਾ ਤੋਸ਼ ਪ੍ਰਭਾਵ ਪੈਣਾ ਲਾਜ਼ਮੀ ਹੈ ਇਸ ਦੇ ਸਬੰਧ ਵਿੱਚ ਸਿਹਤ ਮਾਹਿਰਾਂ ਦਾ ਕੀ ਕਹਿਣਾ ਹੈ ਉਹ ਸੁਣਾ ਦਿੰਨੇ ਆ ਸਾਡੇ ਵੱਲੋਂ ਪ੍ਰਸਿੱਧ ਸਿਹਤ ਮਾਹਿਰ ਡਾਕਟਰ ਟੀਐਸ ਨਾਗਪਾਲ ਦੇ ਨਾਲ ਗੱਲਬਾਤ ਕੀਤੀ ਗਈ ਸੁਣਾਉਨੇ ਆ ਉਹਨਾਂ ਗਰਮੀ ਤੋਂ ਬਚਣ ਦੇ ਲਈ ਕਿਹੜੀਆਂ ਚਾਰ ਗੱਲਾਂ ਦਾ ਧਿਆਨ ਰੱਖਣ ਤੇ ਝੋੜ ਦਿੱਤਾ ਹੈ ਸਭ ਤੋਂ ਜ਼ਿਆਦਾ ਤੁਹਾਨੂੰ ਮੈਂ ਚਾਰ ਮੇਨ ਪੁਆਇੰਟਸ ਦੱਸਾਂਗਾ ਜੋ ਟੈਂਪਰੇਚਰ ਵਧਣ ਦੇ ਨਾਲ ਆਪਾਂ ਨੂੰ ਪ੍ਰੋਬਲਮਜ਼ ਆ ਸਕਦੀਆਂ ਸਭ ਤੋਂ ਪਹਿਲਾਂ ਪੂਰੀ ਬੋਡੀ ਨੂੰ ਹੀਟ ਸਟ੍ਰੋਕ ਹੋ ਸਕਦਾ ਜੇ ਤੁਸੀਂ 12 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਜਦੋਂ ਕਿ ਟੈਂਪਰੇਚਰ ਵੀ ਸਭ ਤੋਂ ਜ਼ਿਆਦਾ ਹੈ ਤੇ ਜਿਹੜੀ ਧਰਤੀ ਰੇਡੀਏਟ ਕਰਦੀ ਹੈ ਹੀਟ ਉਹ ਵੀ ਸਭ ਤੋਂ ਜ਼ਿਆਦਾ ਹੈ ਸੋ ਅਵੋਇਡ ਕਰੋ 12 ਤੋਂ 3 ਦੇ ਵਿੱਚ ਬਾਹਰ ਨਿਕਲਣਾ ਤਾਂ ਜੋ ਪੂਰੀ ਬੋਡੀ ਦੀ ਜਿਹੜੀ ਹੀਟ ਐਕਸਪੋਜ਼ਰ ਉਹ ਘੱਟ ਰਹਿ ਸਕੇ ਨੰਬਰ 2 ਡਰਾਈ ਆਈ ਸੋ ਆਈਜ਼ ਦੇ ਵਿੱਚ ਡਰਾਈਨੈਸ ਫੀਲ ਹੋਣੀ ਅੱਖਾਂ ਦਾ ਮੱchnਾ ਇਹ ਬਹੁਤ ਕਾਮਨ ਹੈ ਉਪਾਅ ਕੀ ਹੈ ਲੋਬ੍ਰਿਕੈਂਟ ਆਈ ਡ੍ਰੌਪਸ ਤੇ ਸ਼ੇਡਸ ਵੱਡੇ ਸ਼ੇਡਸ ਯੂਜ਼ ਕਰੋ ਤਾਂ ਕਿ ਆਪਾਂ ਯੂਵੀ ਰੇਡੀਏਸ਼ਨ ਤੋਂ ਵੀ ਬਚ ਸਕੀਏ ਪਲੱਸ ਡਰਾਈਨੈਸ ਐਂਡ ਜਿਹੜੀ ਵਿੰਡ ਪੈ ਰਹੀ ਹੈ ਜਿਹੜੀ ਲੂ ਚੱਲ ਰਹੀ ਹੈਗੀ ਹੈ ਹੀਟ ਬਹੁਤ ਜ਼ਿਆਦਾ ਜਨਰੇਟ ਕਰ ਦਿੰਦੀ ਹੈ ਤੇ ਅੱਖ ਨੂੰ ਡੈਮੇਜ ਕਰ ਸਕਦੀ ਹੈ ਨੰਬਰ 3 ਮੋਸਟ ਇੰਪੋਰਟੈਂਟ ਜਿਹੜੀ ਆਪਣੀ ਸਕਿਨ ਹੈ ਜਿਹੜੀ ਐਕਸਪੋਜ਼ਡ ਪਾਰਟ ਹੈ ਆਪਣੀ ਬੋਡੀ ਦਾ ਉਹ ਸਭ ਤੋਂ ਵੱਡਾ ਆਰਗਾਨ ਹੈ ਸਕਿਨ ਜਿੱਥੋਂ ਹੀਟ ਲਾਸ ਮਿਨਰਲਸ ਲਾਸ ਐਂਡ ਸਵੈਟ ਦੇ ਥਰੂ ਸਾਰੇ ਲਾਸਸ ਹੋ ਰਹੇ ਨੇ ਸੋ ਉਹਨੂੰ ਇੱਕ ਤਾਂ ਕਵਰ ਕਰਕੇ ਚੱਲੋ ਹਮੇਸ਼ਾ ਲੌਂਗ ਸਲੀਵਸ ਦੇ ਨਾਲ ਐਂਡ ਮੋਸਟ ਇੰਪੋਰਟੈਂਟ ਕਿ ਜਦੋਂ ਤੁਸੀਂ ਬਾਹਰ ਨਿਕਲਣਾ ਹੈਗਾ ਬਹੁਤ ਜ਼ਿਆਦਾ ਟਾਈਮ ਬਾਹਰ ਨਾ ਸਪੈਂਡ ਕਰੋ ਆਪਣੀ ਬਾਡੀ ਨੂੰ ਹਾਈਡਰੇਟਡ ਰੱਖਣਾ ਹੈਗਾ ਪਾਣੀ ਦੀ ਇਨਟੇਕ ਅੱਛੀ ਰੱਖੋ ਇਲੈਕਟ੍ਰੋਲਾਈਟਸ ਦੀ ਇਨਟੇਕ ਸਹੀ ਰੱਖੋ ਜਿੱਦਾਂ ਕਿ ਜੂਸ ਨਿੰਬੂ ਪਾਣੀ ਐਕਸਟਰਾ ਸਾਲਟ ਪਾ ਕੇ ਕਿਉਂਕਿ ਜਿਹੜਾ ਪਸੀਨੇ ਰਾਹੀਂ ਸੌਲਟ ਲਾਸ ਹੋ ਰਿਹਾ ਉਹਨੂੰ ਵੀ ਕੱਲੇ ਫੋਕੇ ਪਾਣੀ ਨਾਲ ਰਿਕਵਰ ਨਹੀਂ ਕਰ पाओगे ਸੋ ਜੂਸ ਜਾਂ ਐਦਾਂ ਦੀਆਂ ਚੀਜ਼ਾਂ ਜਿਦੇ ਵਿੱਚ ਇਲੈਕਟ੍ਰੋਲਾਈਟਸ ਹੋ ਉਹ ਆਪਾਂ ਨੂੰ ਰਿਕਵਰ ਕਰਨੇ ਬਹੁਤ ਜ਼ਰੂਰੀ ਹੈ ਪਲੱਸ ਜਾਂ ਤਾਂ ਵਾਈਡ ਬ੍ਰਿਮ ਹੈਟਸ ਤੇ ਜਾਂ ਅੰਬ੍ਰੈਲਸ ਛਤਰੀ ਲੈ ਕੇ ਬਾਹਰ ਨਿਕਲੋ ਤਾਂ ਕਿ ਸਿੱਧੀ ਸੂਰਜ ਦੀ ਜਿਹੜੀ ਧੁੱਪ ਹੈ ਉਹ ਤੁਹਾਨੂੰ ਡੈਮੇਜ ਨਾ ਕਰ ਸਕੇ ਇਹ ਥੋੜੇ ਜਿਹਾ ਉਪਾਏ ਦੇ ਨਾਲ ਆਪਾਂ ਇੰਨੀ ਜਿਹੜੀ ਹੀਟ ਵੇਵ ਹੈਗੀ ਅੱਜ ਦੀ ਡੇਟ 'ਚ ਆਪਾਂ ਉਸ ਤੋਂ ਬਚ ਸਕਦੇ ਹਾਂ ਐਂਡ ਮੈਂ ਸਾਰਿਆਂ ਨੂੰ ਇਹ ਹਦਾਇਤ ਦਿਨਾ ਕਿ ਬਚ ਕੇ ਰਹੋ ਤੇ ਆਪਣੀ ਬੋਡੀ ਦੀ ਸੰਭ ਜ਼ਰੂਰ ਕਰੋ ਸੁਖਮੰਦਰ ਸਿੰਘ ਦੇ ਨਾਲ ਬਿਊਰੋ ਰਿਪੋਰਟ ਫਾਸਟ ਵੇ ਨਿਊਜ਼ ਪਟੰਨਾ ਕਾਪੜਨਾਮਾ